PUNJAB 84 live ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਗੱਲਬਾਤ ਕਰਾਂਗੇ ਕੰਪਿਊਟਰ ਦੇ ਅਧਿਆਪਕ, ਪ੍ਰਾਈਵੇਟ ਕੰਪਿਊਟਰ ਦੇ ਅਧਿਆਪਕ ਨੇ, ਪਰ ਬੱਚਿਆਂ ਨੂੰ ਕਿਹਾ ਕਿ ਤੁਸੀਂ ਬਾਹਰ ਜਾਂਦੇ ਹੋ ਪੈਸੇ ਖਰਚ ਕੇ ਤੇ ਤੁਸੀਂ ਇੱਥੇ ਕਾਰੋਬਾਰ ਕਿਉਂ ਨਹੀਂ ਕਰਦੇ? ਪਰ ਬੱਚਿਆਂ ਨੇ ਅੱਗੋਂ ਹਾਸੇ ਦੇ ਵਿੱਚ ਕਹਿ ਦਿੱਤਾ ਕਿ ਸਰ, ਤੁਸੀਂ ਕਿਉਂ ਨਹੀਂ ਕਰ ਲੈਂਦੇ? ਤਸਵੀਰ ਤੁਹਾਨੂੰ ਦਿਖਾ ਦਾਂਗੇ। ਸਪੈਸ਼ਲ ਦਹੀਂ ਭੱਲੇ, ਸਪੈਸ਼ਲ ਦਹੀਂ ਭੱਲੇ ਨੇ, ਪ੍ਰਾਈਵੇਟ ਕੰਪਿਊਟਰ ਅਧਿਆਪਕ ਨੇ, ਉਹਨਾਂ ਨੇ ਜਿਹੜਾ ਇਹ ਚਲਦੀ ਫਿਰਦੀ ਦੁਕਾਨ ਜਿਹੜੀ ਆਪਣੀ ਐਕਟੀਵਾ ਤੇ ਹੀ ਖੋਲ ਦਿੱਤੀ ਹੈ। ਤਸਵੀਰ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਦਹੀਂ ਭੱਲੇ ਵੀ ਤੁਹਾਨੂੰ ਦਿਖਾਵਾਂਗੇ, ਕਿੱਦਾਂ ਛੋਟੇ-ਛੋਟੇ ਪੀਸ ਕਰਕੇ ਬਰਫ਼ ਦੇ ਤੇ ਉਹਨਾਂ ਨੇ ਲਗਾਏ ਹੋਏ ਨੇ ਫ੍ਰੀਜ਼ਰ ਦੇ ਵਿੱਚ ਤੇ ਨਾਲ ਦੀ ਨਾਲ ਉਹ ਵੇਚਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ। ਸਵੇਰੇ ਪਹਿਲਾਂ ਉਹ ਆਪਣੀ ਡਿਊਟੀ ਕਰਦੇ ਨੇ, ਪ੍ਰਾਈਵੇਟ ਅਧਿਆਪਕ ਨੇ, ਕੰਪਿਊਟਰ ਦੀ ਕਲਾਸਿਸ ਲਗਾਉਂਦੇ ਨੇ ਤੇ ਉਸ ਤੋਂ ਬਾਅਦ ਇੱਥੇ ਆ ਜਾਂਦੇ ਨੇ, 6 ਵਜੇ ਤੋਂ ਲੈ ਕੇ ਤੇ 8 ਵਜੇ ਤੱਕ ਜਿਹੜੀ ਹੈ ਆਪਣੀ ਡਿਊਟੀ ਕਰਦੇ ਨੇ। ਗੱਲਬਾਤ ਕਰਾਂਗੇ ਕੀ ਨਾਮ ਹੈ ਤੇ ਕਿਉਂ ਮਨ ਦੇ ਵਿੱਚ ਆਇਆ ਕਿ ਆਪਾਂ ਇਹ ਕੰਮ ਸ਼ੁਰੂ ਕਰਨਾ। ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ ਸਰ?
ਰਵਿੰਦਰ ਸਿੰਘ।
ਰਵਿੰਦਰ ਸਿੰਘ ਜੀ, ਕੀ ਕਰਦੇ ਹੋ ਤੁਸੀਂ? ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਇਹ ਮਨ ਦੇ ਵਿੱਚ ਕਿੱਦਾਂ ਆਇਆ ਤੁਹਾਡੇ ਖਿਆਲ?
ਸਰ, ਮੇਰੀ ਜਿਹੜੀ ਉਹ ਟੀਚਿੰਗ ਲਾਈਨ ਆ ਔਰ ਮੈਂ ਸਟੂਡੈਂਟਸ ਨੂੰ ਟੀਚ ਕਰਦਾ। ਮੇਰੀ ਡਿਊਟੀ 10 ਤੋਂ 5 ਜਿਹੜੀ ਆ ਉਹ ਟੀਚਿੰਗ ਦੀ ਆ ਔਰ ਉਸ ਤੋਂ ਬਾਅਦ ਮੈਂ ਸੈਟਅਪ ਖੋਲਿਆ। ਔਰ ਇਹਦੀ ਸਟੋਰੀ ਇਸ ਤਰ੍ਹਾਂ ਕਿ ਮੈਂ ਕਲਾਸ ਦੇ ਵਿੱਚ ਇਸ ਤਰ੍ਹਾਂ ਲੈਕਚਰ ਦੇ ਰਿਹਾ ਸੀ ਔਰ ਸਟੂਡੈਂਟ ਨੂੰ ਮੈਂ ਇੱਕ ਗੱਲ ਕਰੀ ਕਿ ਜੇ ਤੁਸੀਂ 20-25 ਲੱਖ ਰੁਪਇਆ ਖਰਚ ਕਰਕੇ ਤੁਸੀਂ ਬਾਹਰ ਜਾਂਦੇ ਹੋ ਔਰ ਪੇਰੈਂਟਸ ਤੋਂ ਵੀ ਦੂਰ, ਘਰ ਤੋਂ ਵੀ ਦੂਰ ਜਾਂਦੇ ਹੋ, ਕਿਉਂ ਨਾ ਤੁਸੀਂ ਇੱਥੇ ਰਹਿ ਕੇ ਹੀ ਕੋਈ ਕੰਮ ਕਰੋ। ਔਰ ਕਈ ਸਟੂਡੈਂਟ ਇਸ ਤਰ੍ਹਾਂ ਦੇ ਹੁੰਦੇ ਨੇ, ਥੋੜੇ ਹਾਜ਼ਰ ਜਵਾਬ ਹੁੰਦੇ ਨੇ ਔਰ ਉਹ ਕਹਿੰਦੇ, ਸਰ, ਤੁਸੀਂ ਸਾਨੂੰ ਪਹਿਲਾਂ ਕੋਈ ਕੰਮ ਕਰਕੇ ਦੱਸੋ। ਔਰ ਉਹਨਾਂ ਨੇ ਮੈਨੂੰ ਆਈਡੀਆ ਦਿੱਤਾ ਔਰ ਉਹ ਆਈਡੀਆ ਤੁਹਾਡੇ ਸਾਹਮਣੇ ਆ। ਆਹ ਸੈਟਅਪ ਮੈਂ ਲਗਾ ਕੇ ਦੱਸਿਆ, ਕੋਈ ਜ਼ਿਆਦਾ ਇਹਦੇ ਵਿੱਚ ਇਨਵੈਸਟਮੈਂਟ ਨਹੀਂ ਕਰਨੀ ਪਈ। ਇਹ ਨਹੀਂ ਕਿ ਮੈਨੂੰ 20 ਲੱਖ ਜਾਂ 25 ਲੱਖ ਇੱਥੇ ਖਰਚ ਕਰਨਾ ਪਏਗਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿੰਨਾ ਸੈਟਅਪ, ਆਪਣੀ ਐਕਟਿਵਾ ਯੂਜ਼ ਕਰੀ, ਸੈਟਅਪ ਲਗਾਇਆ ਔਰ ਤੁਹਾਡੇ ਸਾਹਮਣੇ ਆ ਸੋਹਣੇ ਮਸਲਾ ਜੀ।
ਸਵੇਰੇ ਫਿਰ ਕੀ ਕਰਦੇ ਹੋ ਤੁਸੀਂ? ਤੁਸੀਂ ਕਹਤਾ ਅਧਿਆਪਕ ਹੋ, ਫਿਰ ਪ੍ਰਾਈਵੇਟ ਤੁਸੀਂ ਕਿੱਥੇ ਜੋਬ ਕਰਦੇ ਹੋ ਤੇ ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਉੱਥੇ ਵੀ ਜਾਂਦੇ ਹੋ? ਕਿਉਂਕਿ ਟਾਈਮ ਵੀ ਲੱਗਦਾ ਤੇ ਦਿਮਾਗ ਵੀ ਬੜਾ ਖਰਚ ਕਰਨਾ ਪੈਂਦਾ ਕੰਪਿਊਟਰ ਦੇ ਵਿੱਚ, ਤੇ ਇੱਧਰ ਵੀ ਜਿਹੜਾ ਤੁਸੀਂ ਆਣ ਕੇ ਕੰਮ ਕਰਦੇ ਹੋ, ਸਵੇਰੇ ਕਿੱਥੇ ਜਾਂਦੇ ਹੋ?
ਸਰ, ਮੈਂ ਇੰਸਟੀਚਿਊਟ ਦੇ ਵਿੱਚ ਟੀਚ ਕਰਦਾ ਔਰ ਬੇਸਿਕਲੀ ਮੇਰੀ ਕੰਪਿਊਟਰ ਲਾਈਨ ਆ ਔਰ ਮਾਸਟਰ ਡਿਗਰੀ ਆ ਮੇਰੇ ਕੋਲ। ਔਰ ਉੱਥੇ ਸਟੂਡੈਂਟ ਨੂੰ ਅਲੱਗ-ਅਲੱਗ ਜਿਹੜੇ ਉਹਨਾਂ ਦੇ ਬੈਚਸ ਬਣੇ ਹੋਏ ਨੇ, ਕੰਪਿਊਟਰ ਦੇ ਬੈਚ ਨੇ, ਸਪੋਕਨ ਕਲਾਸਿਸ ਨੇ, ਫਿਰ ਕੰਪੀਟੀਟਿਵ ਐਗਜ਼ਾਮ ਨੇ, ਉਹ ਸਾਰਿਆਂ ਦੀ ਟ੍ਰੇਨਿੰਗ ਜਿਹੜੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਡਿਊਟੀ ਟਾਈਮਿੰਗ ਮੇਰੀ ਜਿਹੜੀ ਉਹ 10 ਤੋਂ 5 ਹੁੰਦੀ ਹੈ ਜੀ।
ਇੱਥੇ ਫਿਰ ਕਿੰਨੇ ਵਜੇ ਸਿੰਘ ਸਾਹਿਬ ਤੁਸੀਂ ਪਹੁੰਚਦੇ ਹੋ? ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਇੱਥੇ ਟਾਈਮ ਹੈ ਤੇ ਕਿੰਨੇ ਰੁਪਏ ਦਾ ਇਹ ਪੈਕਟ ਵੇਚਦੇ ਹੋ ਤੇ ਕਿੰਨੇ ਕੁ ਪੈਕਟ ਜਿਹੜੇ ਵਿਕ ਜਾਂਦੇ ਤੁਹਾਡੇ?
ਇੱਥੇ ਮੇਰੀ ਜਿਹੜੀ ਡਿਊਟੀ ਹੁੰਦੀ ਉਹ 6 ਤੋਂ ਲੈ ਕੇ 8 ਵਜੇ ਤੱਕ ਹੁੰਦੀ ਆ ਔਰ ਪੈਕੇਟ ਜ਼ਿਆਦਾ ਕੋਈ ਕੋਸਟਲੀ ਨਹੀਂ ਹੈਗਾ, 20 ਰੁਪਏ ਦੀ ਕੋਸਟ ਆ। ਔਰ ਉਹਦੇ ਵਿੱਚ ਅਸੀਂ ਮਤਲਬ ਪਿਓਰ ਦਾਲ ਜਿਹੜੀ ਆ ਉਹਦੇ ਭੱਲੇ ਹੁੰਦੇ ਨੇ, ਭੱਲੇ, ਪਕੌੜੀਆਂ, ਪਿਆਜ਼, ਟਮਾਟਰ, ਸਾਰਾ ਜਿਹੜਾ ਉਹ ਇਸ ਤਰੀਕੇ ਨਾਲ ਅਸੀਂ ਪੈਕਿੰਗ ਕੀਤੀ ਹੁੰਦੀ ਆ।
ਇਸ ਤਰੀਕੇ ਨਾਲ। ਔਰ ਬਿਲਕੁਲ ਇਹ ਸਾਫ ਸੁਥਰਾ ਘਰ ਦਾ ਬਣਿਆ ਹੋਇਆ ਦਹੀਂ ਹੈ ਔਰ ਤੁਸੀਂ ਇਹਨੂੰ ਸਵੇਰ ਤੱਕ ਵੀ ਰੱਖੋਗੇ ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਹਦੇ ਵਿੱਚ ਕੋਈ ਖਰਾਬੀ ਨਹੀਂ ਆਏਗੀ, ਕੋਈ ਖਟਾਸ ਨਹੀਂ ਹੋਏਗੀ ਇਹਦੇ ਵਿੱਚ।
ਇਹ ਮਿਹਨਤ ਦੇ ਵਿੱਚ ਫਿਰ ਕਿਹਦਾ ਕਿਹਦਾ ਸਾਥ ਮਿਲਦਾ ਪਰਿਵਾਰ ਦੇ ਵਿੱਚੋਂ? ਕਿਉਂਕਿ ਤੁਸੀਂ ਸਵੇਰੇ ਡਿਊਟੀ ਤੇ ਚੱਲ ਜਾਂਦੇ ਹੋ, ਫਿਰ ਆਣ ਕੇ ਪਰਿਵਾਰ ਦੀ ਕਿਹਦੀ ਜ਼ਿਆਦਾ ਸਪੋਰਟ ਹੁੰਦੀ ਹੈ ਇਸ ਕੰਮ ਦੇ ਵਿੱਚ? ਤੁਸੀਂ ਉੱਧਰ ਚੱਲ ਜਾਂਦੇ ਹੋ, 5 ਵਜੇ ਆਣ ਕੇ ਫਿਰ ਪੈਕਿੰਗ ਹੋ ਜਾਂਦੇ, ਉਸ ਤੋਂ ਪਹਿਲਾਂ ਵੀ ਟਾਈਮ ਲੱਗਦਾ। ਕਿਹਦੀ ਕਿਹਦੀ ਜ਼ਿਆਦਾ ਸਪੋਰਟ ਆ ਪਰਿਵਾਰ ਦੇ ਵਿੱਚ?
ਇਸ ਤਰ੍ਹਾਂ ਕਿ ਫੈਮਿਲੀ ਪੂਰੀ ਜਿਹੜੀ ਆ ਉਹ ਮੈਨੂੰ ਸਪੋਰਟ ਕਰ ਰਹੀ ਹੈ ਇਹਦੇ ਵਿੱਚ। ਮੇਰੇ ਮਿਸਿਸ ਜਿਹੜੇ ਨੇ, ਉਹਨਾਂ ਦੀ ਡਿਊਟੀ ਆ ਕਿਚਨ ਦੇ ਵਿੱਚ, ਜਿਹੜਾ ਕਿ ਸਵੇਰ ਤੋਂ ਹੀ ਦਾਲ ਦੇ ਜਿਹੜੇ ਉਹ ਭੱਲੇ ਜਿਹੜੇ ਨੇ ਉਹ ਕੱਢਣੇ ਨੇ ਔਰ ਉਹ ਪੂਰੀ ਸਪੋਰਟ ਕਰ ਰਹੇ ਨੇ ਇਸ ਟਾਈਮ ਤੇ। ਜਿਹੜੀ ਇਹ ਪੈਕਟ ਤੁਸੀਂ ਦੇਖ ਰਹੇ ਹੋ, ਇਹ ਪੈਕਟ, ਇਹ ਮੇਰੀ ਜਿਹੜੀ ਗੁੜੀਆ ਉਹ 10th ਵਿੱਚ ਪੜ੍ਹਦੀ ਹੈ ਔਰ ਇਹ ਪੈਕਿੰਗ ਸਾਰੀ ਉਹਨੇ ਨਾਲ ਕਰਨੀ ਹੁੰਦੀ ਹੈ ਔਰ ਬੱਚੇ ਵੀ ਨਾਲ ਸਾਥ ਦੇ ਰਹੇ ਆ ਔਰ ਮਿਸਿਸ ਜਿਹੜੇ ਮੇਰੇ ਉਹ ਵੀ ਸਾਥ ਦੇ ਰਹੇ ਆ।
ਸਿੰਘ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਿਸੇ ਵੇਲੇ ਆਪਾਂ ਸੰਗ ਕਰ ਜਾਂਦੇ ਆ ਕੰਮ ਵੇਲੇ ਕਿ ਆਪਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ, ਸੰਗ ਜਾਂਦੇ? ਤੁਹਾਨੂੰ ਕੋਈ ਸੰਗ ਨਹੀਂ ਹੈਗੀ?
ਨਹੀਂ ਸਰ, ਇਹ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਨਾ, this is very good question. ਸੰਗ ਦੀ ਅਗਰ ਗੱਲ ਕਰੀਏ, ਅਗਰ ਮੈਂ ਲੈਕਚਰ ਦੇ ਰਿਹਾ ਸੀ, ਮੈਂ ਬੱਚਿਆਂ ਨੂੰ ਇਹ ਅਗਰ ਕਿਹਾ ਕਿ ਤੁਸੀਂ ਬਾਹਰ ਕਿਉਂ ਜਾਂਦੇ ਹੋ, ਹੈਨਾ, ਔਰ ਮੈਂ ਚਾਹੁੰਦਾ ਕਿ ਬੱਚੇ ਮੇਰੀ ਗੱਲ ਮੰਨਣ। ਹੁਣ ਇੱਕ ਸਟੂਡੈਂਟ ਨੇ ਅਗਰ ਮੈਨੂੰ ਇਹ ਗੱਲ ਕਰੀ ਕਿ ਸਰ, ਤੁਸੀਂ ਇਹ ਕੰਮ ਕਰਕੇ ਦੱਸੋ, ਇੱਕ ਸਟੂਡੈਂਟ ਨੇ ਮੈਨੂੰ ਇਹ ਗੱਲ ਕਰੀ ਕਿ ਸਰ, ਤੁਸੀਂ ਇਹ ਕੰਮ ਕਰਕੇ ਦੱਸੋ, ਔਰ ਉਹ ਸਟੂਡੈਂਟ ਦੀ ਗੱਲ ਮੰਨ ਕੇ ਮੈਂ ਸੈਟਅਪ ਸ਼ੁਰੂ ਕੀਤਾ। ਹੁਣ ਸਟੂਡੈਂਟ ਦੇਖ ਲੇ, ਵੀਡੀਓ ਅਗਰ ਦੇਖ ਰਿਹਾ ਤੇ ਸੈਟਅਪ ਮੈਂ ਲਗਾ ਚੁੱਕਾ ਵਾਂ, ਹੁਣ ਤੁਸੀਂ ਕੰਮ ਕਰਕੇ ਦੱਸੋ।
ਕਿਤੇ ਨਾ ਕਿਤੇ ਕਹਿੰਦੇ ਨੇ ਕਿ ਗੁਰੂ ਚੇਲਾ, ਗੁਰੂ ਚੇਲਿਆਂ ਨੂੰ ਸਮਝਾਉਂਦਾ ਤੇ ਅੱਜ ਉਲਟ ਕੰਮ ਹੋ ਗਿਆ। ਚੇਲੇ ਦੀ ਗੱਲ ਮੰਨ ਕੇ ਤੇ ਗੁਰੂ ਨੇ ਜਿਹੜਾ ਹੈ ਆਪਣਾ ਕਾਰੋਬਾਰ ਸਟਾਰਟ ਕਰ ਦਿੱਤਾ, ਸਿਰਫ ਇੱਕ ਉਦਾਹਰਨ ਦੇਣ ਵਾਸਤੇ, ਉਹਨੂੰ ਸਮਝਾਉਣ ਵਾਸਤੇ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਇੱਥੇ ਰਹਿ ਕੇ ਵੀ ਕੰਮ ਕਰ ਸਕਦੇ ਆ, ਬਾਹਰ ਵੀ ਜਾ ਕੇ ਪੈਸੇ ਲੱਗਦੇ ਨੇ, ਇੱਥੇ ਜਾ ਕੇ ਵੀ ਕੰਮ ਕਰ ਸਕਦੇ ਪੰਜਾਬ 'ਚ?
ਪਹਿਲੀ ਗੱਲ ਤੇ ਇਹ ਕਿ ਜਿਹੜੇ ਸਾਡੇ ਪੰਜਾਬੀ ਭਰਾ, ਪੰਜਾਬੀ ਵੀਰ ਇਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਜਿਹੜੀਆਂ ਬਾਹਰ ਦੀ ਸਟੇਟ ਤੋਂ ਆਣ ਕੇ ਕੰਮ ਕਰ ਰਹੇ ਨੇ, ਉਹ ਫਿਰ ਕੰਮ ਕਿਸ ਤਰ੍ਹਾਂ ਕਰ ਰਹੇ ਨੇ? ਮੇਰਾ ਇਹ ਕੁਐਸਚਨ ਆ ਸਾਰਿਆਂ ਨੂੰ। ਅਗਰ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਇੱਥੇ ਕੰਮ ਹੈਗਾ, ਉਹ ਤੇ ਕਹਿੰਦੇ ਜੀ ਪੰਜਾਬ 'ਚ ਤੇ ਕੰਮ ਹੀ ਬੜਾ, ਪੰਜਾਬ 'ਚ ਤੇ ਕੰਮ ਹੈ ਹੀ ਬੜਾ ਵਾ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ। ਉਹਨਾਂ ਦਾ ਤੇ ਜਿਹੜੇ ਬਾਹਰਲੀ ਸਟੇਟ ਤੋਂ ਆਉਂਦੇ ਨੇ ਸਾਡੇ ਵੀਰ ਭਰਾ, ਉਹ ਕਹਿੰਦੇ ਜੀ ਸਾਡਾ ਤੇ ਅਮਰੀਕਾ ਇੱਥੇ ਬਣਿਆ। ਫਿਰ ਆਪਣੇ ਪੰਜਾਬੀ ਭਰਾ ਜਿਹੜੇ, ਉਹਨਾਂ ਵਾਸਤੇ ਇਹ ਅਮਰੀਕਾ ਕਿਉਂ ਨਹੀਂ ਬਣਦਾ ਪਿਆ? ਇਸ ਕਰਕੇ ਮੈਂ ਇਹੀ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਮਿਹਨਤ ਕਰੋ, ਇੱਥੇ ਰਹਿ ਕੇ ਵੀ ਤੁਸੀਂ ਅਮਰੀਕਾ, ਕੈਨੇਡਾ ਜਿਹੜਾ ਉਹ ਬਣਾ ਸਕਦੇ ਹੋ। ਸਿਰਫ ਤੁਹਾਡੇ ਵਿੱਚ ਇੱਕ ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ।
ਕਹਿੰਦੇ ਨੇ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਅਮਰੀਕਾ। ਸੋ ਹਿਸਾਬ ਹੈ ਕਿ ਜੇ ਕੰਮ ਕਰਨਾ ਤੇ ਇੱਥੇ ਵੀ ਅਮਰੀਕਾ ਬਣ ਜਾਂਦਾ। ਮਿਹਨਤ ਕਰੋ ਤੇ ਨਾਲੇ ਆਪਣੇ ਪਰਿਵਾਰ ਦੇ ਸਾਹਮਣੇ ਰਹਿ ਸਕਦੇ।
ਮੋਸਟਲੀ ਸਰ, ਜਿਹੜੇ ਸਾਡੇ ਪੰਜਾਬੀ ਨੇ ਨਾ, ਉਹ ਇੱਕ ਹੈਜ਼ੀਟੇਸ਼ਨ ਮਹਿਸੂਸ ਕਰਦੇ ਨੇ ਕਿ ਅਸੀਂ ਇਹ ਛੋਟਾ ਕੰਮ ਕਰਾਂਗੇ ਤੇ ਕਿਸ ਤਰ੍ਹਾਂ ਹੋਏਗਾ। ਮੈਂ YouTube ਤੇ ਇੱਕ ਵੀਡੀਓ ਦੇਖੀ ਸੀ, ਗਵਰਨਮੈਂਟ ਟੀਚਰ ਸੀ, ਫੈਮਿਲੀ, ਮਤਲਬ ਹਸਬੈਂਡ ਵਾਈਫ ਸੀ, ਆਪਣੇ ਬਟਾਲੇ ਦੇ ਵਿੱਚ ਹੀ। ਉਹਨਾਂ ਨੇ ਆਪਣੀ ਗੱਡੀ ਦੇ ਵਿੱਚ ਹੀ ਸੈਟਅਪ ਲਗਾਇਆ ਸੀ ਔਰ ਉੱਥੇ ਹੀ ਉਹਨਾਂ ਨੇ ਆਪਣਾ ਜਿਹੜਾ ਸੈਟਅਪ ਸੀ, ਜੋ ਵੀ ਡਿਸ਼ਿਜ਼ ਵਗੈਰਾ ਸੀ, ਉੱਥੇ ਸਰਵ ਕਰ ਰਹੇ ਸੀ। ਔਰ ਉਹਨਾਂ ਦੀ ਵੀ ਇਸ ਤਰ੍ਹਾਂ ਇੰਟਰਵਿਊ ਮੈਂ ਦੇਖੀ, ਮੈਨੂੰ ਉੱਥੋਂ ਵੀ ਕੁਝ ਮੋਟੀਵੇਸ਼ਨ ਮਿਲੀ ਔਰ ਚਲੋ ਬਾਕੀ ਕੋਈ ਸਟੂਡੈਂਟ ਨੂੰ ਸੁਣ ਕੇ ਮੇਰੇ ਅੰਦਰ ਹੋਰ ਮੋਟੀਵੇਸ਼ਨ, ਮਤਲਬ ਮੋਟੀਵੇਟ ਹੋ ਗਿਆ ਮੈਂ ਔਰ ਮੈਂ ਇਹ ਕੰਮ ਸਟਾਰਟ ਕਰਿਆ।
ਲਓ ਜੀ, ਚਲਦੀ ਫਿਰਦੀ ਦੁਕਾਨ ਬਣਾ ਦਿੱਤੀ ਏ। ਸਟੂਡੈਂਟਸ ਨੇ ਕਹਿ ਦਿੱਤਾ ਸੀ ਕਿ ਸਰ, ਤੁਸੀਂ ਕਿਉਂ ਨਹੀਂ ਕੰਮ ਕਰ ਲੈਂਦੇ? ਉਹਨਾਂ ਦੀ ਗੱਲ ਜਿਹੜੀ ਏ ਮੰਨ ਕੇ ਤੇ ਅੱਜ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕਰ ਦਿੱਤਾ ਏ। ਲੋਕੇਸ਼ਨ ਕੀ ਹੈ, ਲੋਕੇਸ਼ਨ ਵੀ ਤੁਹਾਨੂੰ ਦੱਸਾਂਗੇ। ਗੁਰਦਾਸਪੁਰ ਰੋਡ ਤੇ ਬਟਾਲਾ ਸ਼ਹਿਰ ਦੇ ਵਿੱਚ ਫਾਟਕ, ਫਾਟਕ ਦੇ ਨਾਲ ਹੀ ਜਿਹੜੀ ਏ ਸਕੂਟਰੀ ਲੱਗੀ ਹੋਈ ਏ। ਸਕੂਟਰੀ ਦੇ ਉੱਤੇ ਬੋਰਡ ਲੱਗੇ ਹੋਏ ਨੇ, ਸਪੈਸ਼ਲ ਦਹੀਂ ਭੱਲੇ, 20 ਰੁਪਏ ਦਾ ਪੈਕੇਟ ਹੈ ਤੇ ਤੁਸੀਂ ਲੈ ਕੇ ਜਾਓ ਤੇ ਟੇਸਟ ਵੇਖਿਓ ਕਿੱਦਾਂ ਦਾ ਟੇਸਟ ਹੈ। ਵਧੀਆ ਸਾਫ਼ ਤਰੀਕੇ ਦੇ ਨਾਲ ਜਿਹੜਾ ਇਹ ਦਹੀਂ ਭੱਲੇ ਤਿਆਰ ਕਰਦੇ ਨੇ ਸਿੰਘ ਸਾਹਿਬ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕੰਪਿਊਟਰ ਟੀਚਰ ਵੀ ਨੇ, ਪ੍ਰਾਈਵੇਟ ਕੰਪਿਊਟਰ ਟੀਚਰ ਨੇ। ਬੱਚਿਆਂ ਦੇ ਕਹਿਣ ਦੇ ਉੱਤੇ ਜਿਹੜਾ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਗੱਲਬਾਤ ਕਰਦੇ ਆ, ਕਸਟਮਰ ਵੀ ਇੱਥੇ ਜਿਹੜੇ ਮੌਜੂਦ ਨੇ, ਕੀ ਕਹਿਣਾ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ। ਭਾਈ ਨਮਸਕਾਰ।
ਹਾਂਜੀ ਭਾਜੀ, ਬਹੁਤ ਵਧੀਆ ਚੀਜ਼ ਹੈ ਭੱਲੇ, ਬਹੁਤ ਵਧੀਆ ਚੀਜ਼ ਹੈ। ਅਸੀਂ ਵੀ ਇੱਥੇ ਆ ਖੜੇ ਆ, ਲੈਣ ਵਾਸਤੇ ਖੜੇ ਆ ਇੱਥੇ। ਠੀਕ ਹੈ ਜੀ, ਇਸ ਗੱਲੋਂ ਬਹੁਤ ਚੱਲਦਾ ਇੱਥੇ।
ਕਹਿੰਦੇ ਜੀ ਬੱਚਿਆਂ ਨੂੰ ਮੈਂ ਸਮਝਾਉਣ ਡਿਆ ਸੀਗਾ ਤੇ ਬੱਚਿਆਂ ਨੇ ਹਾਸੇ 'ਚ ਕਹਿ ਦਿੱਤਾ ਕਿ ਸਰ, ਤੁਸੀਂ ਕਿਉਂ ਨਹੀਂ ਕਰ ਲੈਂਦੇ ਕੰਮ? ਤੇ ਬੱਚਿਆਂ ਨੂੰ ਸਮਝਾਇਆ ਤੇ ਬੱਚਿਆਂ ਨੇ ਅੱਗੋਂ ਗੱਲ ਕਰਤੀ ਤੇ ਬੱਚਿਆਂ ਦੀ ਗੱਲ ਮੰਨ ਕੇ ਤੇ ਜਿਹੜਾ ਟੀਚਰ ਨੇ ਆ, ਅਧਿਆਪਕ ਨੇ, ਉਹ ਖੋਲ ਦਿੱਤਾ। ਕਿੱਦਾਂ ਲੱਗਦਾ ਕਿ ਵਾਕਿਆ ਕਿਸੇ ਵੇਲੇ ਬੱਚਿਆਂ ਦੀ ਵੀ ਮੰਨਣੇ ਪੈਂਦੇ?
ਇਹ ਤੇ ਗੱਲ ਬਿਲਕੁਲ ਠੀਕ ਹੈ, ਪਰ ਇੱਕ ਗੱਲ ਹੈਗੀ ਆ, ਇੱਥੇ ਕੰਮ ਬਹੁਤ ਵਧੀਆ, ਇੱਥੇ ਕਰੇ ਤੇ ਆ ਬੰਦਾ। ਤੇ ਕਈ ਲੋਕ ਸੋਚਦੇ ਅਸੀਂ ਬਾਹਰ ਜਾਈਏ, ਬਾਹਰ ਜਾਈਏ, ਬਾਹਰ ਬੂਰ ਕੁਛ ਨਹੀਂ ਹੈਗਾ। ਉੱਥੇ ਵੀ ਕੰਮ ਹੀ ਕਰਨਾ, ਉੱਥੇ ਕਿਸੇ ਦੇ ਥੱਲੇ ਕਰਨਾ। ਇੱਥੇ ਆਰਾਮ ਨਾਲ ਆਪਣਾ ਕੰਮ ਖੋਲ੍ਹਿਆ, ਆਪਣੇ ਘਰ ਦੇ ਘਰ। ਹਾਂਜੀ, ਬਹੁਤ ਅੱਛਾ, ਪਹਿਲੇ ਮੈਂ ਇਸੇ ਗੱਲੋਂ ਖੜਾ ਇੱਥੇ। ਹਾਂਜੀ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਬਹੁਤ ਵਧੀਆ, ਬਾਹਰ ਜਾ ਕੇ ਵੀ ਪੈਸੇ ਲਗਾਣੇ ਨੇ ਤੇ ਇੱਥੇ ਤੁਸੀਂ ਕੰਮ ਕਰੋ ਤੇ ਮਿਹਨਤ ਕਰੋ ਤੇ ਆਪਣੇ ਪਰਿਵਾਰ ਦੇ ਵਿੱਚ ਰਹੋ। ਗੱਲਬਾਤ ਕਰਦੇ ਆ, ਹੋਰ ਵੀ ਜਿਹੜੇ ਦਹੀਂ ਭੱਲੇ ਲੈਣ ਇੱਥੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਕੀ ਨਾਮ ਜੀ ਸਰ?
ਮੇਰਾ ਨਾਮ ਜਸਬੀਰ ਸਿੰਘ ਹੈ, ਪਿੰਡ ਮੇਰਾ ਬੂਲੇਵਾਲ ਆ ਜੀ।
ਇਹ ਜਸਬੀਰ ਜੀ, ਤੁਸੀਂ ਵੀ ਦਹੀਂ ਭੱਲੇ ਲੈਣ ਆਏ ਹੋ, ਕਿੱਦਾਂ ਮਿਹਨਤ ਵੇਖੋ, ਮਿਹਨਤ ਕਰਦਾ ਹੈ, ਸਵੇਰੇ ਵੀ ਜਾਣਾ ਡਿਊਟੀ ਤੇ ਸ਼ਾਮ ਨੂੰ 5 ਵਜੇ ਤੋਂ ਆਣ ਕੇ ਤੇ ਇੱਥੇ ਆਣ ਕੇ ਉਹਨਾਂ ਨੇ ਫਿਰ ਦਹੀਂ ਭੱਲੇ ਵੀ ਲਾਣੇ, ਪਰਿਵਾਰ ਵੀ ਪੂਰਾ ਨਾਲ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮਿਹਨਤ ਆ, ਬਹੁਤ ਵਧੀਆ ਦਹੀਂ ਭੱਲੇ ਨੇ। ਅਸੀਂ ਵੀ ਖੜਦੇ ਆ, ਜਦੋਂ ਅਸੀਂ ਸ਼ਾਮ ਨੂੰ ਆਟੋ ਚਲਾ ਕੇ ਜਾਂਦੇ ਹਾਂ, ਅਸੀਂ ਵੀ ਦਹੀਂ ਭੱਲੇ ਇਹਨਾਂ ਦੇ ਖੜਦੇ ਆ, ਬਹੁਤ ਵਧੀਆ ਵਾ। ਪਰ ਜੇ ਕੋਈ ਆਖੇ ਕੰਮ ਛੋਟਾ, ਕੰਮ ਕੋਈ ਨਹੀਂ ਛੋਟਾ, ਮਿਹਨਤ ਕਰਨ ਵਾਲਾ ਕੋਈ ਹੋਣਾ ਚਾਹੀਦਾ। ਬਾਕੀ ਇਹਨਾਂ ਦਾ, ਭਾਜੀ ਹੋਣਾਂ ਦਾ ਬਹੁਤ ਬਹੁਤ ਵਧੀਆ ਕੰਮ ਹੈ ਜਿਹੜਾ ਵੀ ਆਪਣਾ ਇੱਕ ਡਿਊਟੀ ਵੀ ਕਰਦੇ ਨੇ, ਇੱਕ ਆਪਣਾ ਦਹੀਂ ਭੱਲੇ ਵੀ ਵੇਚਦੇ। ਕਈ ਸ਼ਰਮ ਕਰਦੇ ਨੇ, ਸ਼ਰਮ ਕੋਈ ਨਹੀਂ ਕਰਨੀ ਚਾਹੀਦੀ, ਕੰਮ ਦੀ ਕੋਈ ਸ਼ਰਮ ਨਹੀਂ ਆ। ਇਹ ਭਾਜੀ ਹੋਣਾਂ ਦਾ ਕੰਮ ਜਿਹੜਾ, ਭਾਜੀ ਹੋਣਾਂ ਵੱਲ ਵੇਖ ਕੇ ਹੋਰ ਵੀ ਕਿਸੇ ਨੂੰ ਆਪਣਾ ਕੰਮ ਜਿਹੜਾ ਸ਼ੁਰੂ ਕਰਨਾ ਚਾਹੀਦਾ। ਅਸੀਂ ਦਹੀਂ ਭੱਲੇ ਇਹਨਾਂ ਕੋਲ ਖੜਦੇ ਹਾਂ, ਬਹੁਤ ਵਧੀਆ ਦਹੀਂ ਭੱਲੇ ਨੇ, ਸਪੈਸ਼ਲ ਦਹੀਂ ਭੱਲੇ ਨੇ। ਅਸੀਂ ਤੇ ਇਹੋ ਕਵਾਂਗੇ ਕਿ ਹਰ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਆ। ਬਾਹਰ ਦੀਆਂ ਕੰਟਰੀਆਂ ਜਾ ਜਾ ਕੇ ਮੁੜ ਕੇ ਲਾਸ਼ਾਂ ਵਾਪਸ ਆਉਂਦੀਆਂ ਨੇ। ਹਾਂਜੀ, ਸਾਡੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਵਾਪਸ ਆਈਆਂ ਨੇ ਉੱਥੋਂ। ਤੇ ਉਹਦੇ ਨਾਲੋਂ ਚੰਗਾ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਨਾਲੇ ਬੱਚਿਆਂ ਦਾ ਧਿਆਨ ਰੱਖੋ, ਨਾਲੇ ਆਪਣਾ ਕਾਰੋਬਾਰ ਕਰੋ, ਕਿਉਂਕਿ ਕਾਰੋਬਾਰ ਕੋਈ ਵੀ ਛੋਟਾ ਨਹੀਂ ਹੈਗਾ। ਆਹ ਵੇਖੋ, ਮੈਂ ਉਤਰਾ ਕਾਰਪੈਂਟਰ ਹਾਂ, ਮੇਰੇ ਲੱਕ ਦੇ ਵਿੱਚ ਸੱਟ ਲੱਗੀ, ਮੈਂ ਆਟੋ ਚਲਾਉਣ ਡਿਆ।
ਕੋਈ ਕੰਮ ਛੋਟਾ ਵੱਡਾ ਨਹੀਂ ਗਾ, ਇਹ ਤੇ ਸਿਰਫ ਆਪਣੀ ਸੋਚ ਆ। ਸੋਚ ਆ ਜੀ ਸਾਡੀ ਪਰਸਨੈਲਿਟੀ 'ਚ ਫਰਕ ਪੈਂਦਾ ਵਾ, ਐਉਂ ਹੋ ਜਾਊਗਾ ਜਿਉਂ ਜੇ ਕੱਖ ਨਹੀਂ ਹੁੰਦਾ। ਮਿਹਨਤ ਕਰੋ, ਜਿਸ ਤਰ੍ਹਾਂ ਦੀ ਵੀ ਹੈਗੀ ਮਿਹਨਤ ਕਰੋ। ਮੈਂ ਤਾਂ ਨਾ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਆਪਣੀ ਮਿਹਨਤ ਕਰਨ ਡਏ ਨੇ। ਹਾਂਜੀ, ਬਹੁਤ ਸ਼ੁਕਰਾਨਾ। ਅਸੀਂ ਤਾਂ ਦਹੀਂ ਭੱਲੇ, ਮੈਂ ਭਾਜੀ ਉਹਨਾਂ ਨੂੰ ਪਤਾ ਮੈਂ ਦਹੀਂ ਭੱਲੇ ਖੜਦਾ ਇਹਨਾਂ ਕੋਲ, ਬਹੁਤ ਸਵਾਦ ਆ, ਸਪੈਸ਼ਲ ਆ। ਬਹੁਤ ਬਹੁਤ ਧੰਨਵਾਦ ਆ ਇਹਨਾਂ ਦਾ, ਭਾਜੀ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਤੁਸੀਂ ਇੱਥੇ ਰਹਿ ਕੇ ਕੰਮ ਕਰੋ ਤੇ ਕੰਮ ਕਰੋਗੇ ਤੇ ਆਪਣੇ ਪਰਿਵਾਰ ਦੇ ਨਾਲ ਤੁਸੀਂ ਰਹੋਗੇ, ਤੇ ਬਾਹਰ ਜਾ ਕੇ ਪੈਸੇ ਖਰਚ ਕੇ ਵੀ ਜਾਣਾ ਤੇ ਕਿਤੇ ਨਾ ਕਿਤੇ ਕਹਿੰਦੇ ਨੇ ਸਾਡੇ ਪਰਿਵਾਰ ਦੇ ਵਿੱਚ ਵੀ ਕੋਈ ਹਾਦਸਾ ਹੋਇਆ ਏ, ਤੇ ਹਾਦਸੇ ਤੋਂ ਬਚੋ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ PUNJAB 84 live TV, Lucky Rajput, Batala.